ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਤੁਸੀਂ ਸਾਰੇ ਜਣੇ ਬਹੁਤ ਵਧੀਆ ਤੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ, ਆਪਣੇ ਘਰਾਂ 'ਚ ਖੁਸ਼ ਰਹੋ ਜੀ। ਪਰਮਾਤਮਾ ਤੁਹਾਨੂੰ ਜੋ ਤੁਸੀਂ ਮੰਗਦੇ ਆ ਤੁਹਾਨੂੰ ਮਿਲੇ। ਤੇ ਅੱਜ ਦਾ ਮੌਸਮ ਦੇਖੋ ਜੀ, ਸਵੇਰ ਤੋਂ ਹੀ ਬੱਦਲਵਾਈ ਜੀ ਸੀਗੀ ਤੇ ਦੇਖੋ ਮੀਂਹ ਪੈ ਰਿਹਾ। ਪਹਿਲਾਂ ਹੀ ਬਹੁਤ ਜ਼ਿਆਦਾ ਝੁੱਟੀ ਲਾ ਗਿਆ ਬਹੁਤ ਤੇਜ਼, ਤੇ ਹੁਣ ਦੇਖੋ ਮੀਂਹ ਪੈ ਰਿਹਾ। ਉਹ ਦੇਖੋ ਮੀਂਹ ਦੇ ਵਿੱਚ ਨਹਾ ਰਿਹਾ। ਪਹਿਲਾਂ ਵੀ ਉਹ ਨਹਾ ਲਿਆ, ਸਾਡਾ ਡੈਡੀ ਵੀ ਆਇਆ, ਮਤਲਬ ਮੇਰਾ ਸਹੁਰਾ ਜੀ, ਉਹ ਨਹਾ ਚੁੱਕੀ ਆ ਪਹਿਲਾਂ, ਤੇ ਹੁਣ ਇਹ ਬੱਚੇ ਲੱਗੇ ਹੋਏ ਆ। ਪਹਿਲਾਂ ਬਹੁਤ ਜ਼ਿਆਦਾ ਤੇਜ਼ ਮੀਂਹ ਪੈ ਗਿਆ। ਤੇ ਹਸਬੈਂਡ ਤੇ ਮੇਰੇ ਮੇਰਾ ਬੇਟਾ ਵੱਡਾ, ਉਹ ਗਏ ਹੋਏ ਆ ਲਾਮ। ਤੇ ਹਾਏ ਦੇਖੀ ਮੀਂਹ ਇੰਨਾ ਜ਼ਿਆਦਾ, ਮੈਨੂੰ ਇਹ ਟੈਨਸ਼ਨ ਹੋਈ ਪਈ ਆ ਵੀ ਉਹ ਕਿਵੇਂ ਆਉਣਗੇ। ਵੀ ਵਾਹਿਗੁਰੂ ਜੀ ਉਦੋਂ ਤੱਕ ਮੀਂਹ ਹਟ ਜੇ, ਮੀਂਹ ਜ਼ਿਆਦਾ ਨਾ ਪਵੇ। ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਕਿਉਂਕਿ ਪਹਿਲਾਂ ਜਿਹੜਾ ਮੀਂਹ ਪਿਆ ਵਾ, ਇੱਕ ਦਿਨ ਦੇ ਮੀਂਹ ਨੇ ਦੇਖੋ ਕੀ ਹਾਲ ਕਰਤਾ ਸੀ, ਕਿੰਨਾ ਬੁਰਾ ਹਾਲ ਝੋਨਿਆਂ ਦਾ, ਬਾਕੀ ਫਸਲਾਂ ਦਾ, ਹੋਰ ਚੀਜ਼ਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਕਈਆਂ ਲੋਕਾਂ ਦੇ ਘਰਾਂ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਸੀਗਾ। ਤੇ ਮੈਂ ਕਹਿੰਦੀ ਹਾਂ ਬਸ ਅੱਧੇ ਘੰਟੇ ਦਾ ਮੀਂਹ ਬਹੁਤ ਆ। ਤੇ ਹੁਣ ਦੇਖੀ ਵੈਸੇ ਤਾਂ ਠੰਡਾ ਹੋ ਗਿਆ ਸਾਰਾ। ਮੈਂ ਵੀ ਥੋੜ੍ਹਾ ਮੀਂਹ 'ਚ ਵੇਖ ਲਾਂ ਆ ਮੇਰੇ ਕੈਮਰੇ ਤੇ ਕੇ ਬਹਿ ਕੇ ਫੋਨ ਲਾ ਗਿਆ ਦੇਖਣ। ਉਹ ਬੈਠਾ, ਕੱਪੜੇ ਇਹਨਾਂ ਦੇ ਗਿੱਲੇ ਹੋ ਗਏ ਸੀ ਪੂਰੇ। ਹਸਬੈਂਡ ਮੇਰੇ ਹੁਣ ਕੱਪੜੇ ਲਾਹੁਣ ਲੱਗਿਆ। ਆਹ ਕੁੜੀ ਮੇਰੀ ਪੜ੍ਹਦੀ ਪਈ ਆ। ਤੇ ਆਪਾਂ ਹੁਣ ਅੱਗੇ ਦਾ ਵਲੌਗ ਕਰਦੇ ਹਾਂ ਸਟਾਰਟ। ਸਮਾਈਲ ਕਰਦੇ ਰਹੋ ਜੀ। ਪਰਮਾਤਮਾ ਤੁਹਾਨੂੰ ਹਮੇਸ਼ਾ ਤੁਹਾਡੇ ਦਿਲਾਂ ਦੀਆਂ, ਤੁਹਾਡੇ ਜੋ ਵੀ ਮਨੋਕਾਮਨਾ ਹੈਗੀਆਂ, ਵਾਹਿਗੁਰੂ ਜੀ ਪਰਮਾਤਮਾ ਪੂਰੀਆਂ ਕਰਨ। ਤੇ ਅੱਜ ਜਿੱਦਾਂ ਕਿ ਪਤਾ ਹੀ ਆ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਤੇ ਬਸ ਇਹੀ ਮਨੋਕਾਮਨਾ ਕਿ ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ। ਤੇ ਮੀਂਹ ਦੇਖੋ ਜੀ ਅੱਜ ਮਤਲਬ ਪਹਿਲਾਂ ਤਾਂ ਬਹੁਤ ਜ਼ਿਆਦਾ ਝੁੱਟੀ ਲਾ ਗਿਆ ਮੀਂਹ, ਬਹੁਤ ਜ਼ਿਆਦਾ ਪਹਿਲਾਂ ਪੈ ਚੁੱਕਿਆ ਤੇ ਹੁਣ ਵੀ ਬਹੁਤ ਜ਼ਿਆਦਾ ਪਈ ਹੈ, ਪੈਂਦਾ ਪਿਆ। ਤੇ ਮੈਂ ਕੋਠੇ ਦੇ ਉੱਪਰ ਆਈ ਹੋਈ ਹਾਂ। ਦੇਖੋ ਛੱਤ ਸਾਡੀ ਸਾਰੀ ਸਾਰਾ ਸੁੰਬਰਾਂਗੇ ਤੇ ਫੇਰ ਜਾ ਕੇ ਸੈੱਟ ਹੋਊਗਾ ਜੀ। ਤੇ ਅੱਜ ਦਾ ਵਲੌਗ ਆਪਾਂ ਬਸ ਗੱਲਾਂ ਬਾਤਾਂ ਨਾਲ ਹੀ ਜਾਰੀ ਰੱਖਾਂਗੇ। ਤੇ ਬਸ ਅੱਜ ਤੁਹਾਡੇ ਨਾਲ ਮਤਲਬ ਇੱਦਾਂ ਦੀਆਂ ਗੱਲਾਂ ਕਰਨੀਆਂ ਕਿ ਬਸ ਪਰਮਾਤਮਾ ਦੇ ਨਾਲ ਜੁੜੋ, ਉਹਦਾ ਨਾਮ ਜਪੋ, ਹੈ ਨਾ, ਸਿਮਰਨ ਕਰੋ, ਜਿੱਦਾਂ ਕਿ ਮੈਂ ਹਰ ਵਲੌਗ ਦੇ ਵਿੱਚ ਕਹਿੰਦੀ ਹਾਂ। ਅਤੇ ਸਭ ਤੋਂ ਜ਼ਿਆਦਾ ਮੇਨ ਜ਼ਰੂਰੀ ਕਿ ਤੁਸੀਂ ਕਰਮ ਚੰਗੇ ਕਰੋ। ਜਿੱਦਾਂ ਤੁਸੀਂ ਕਰਮ ਕਰੋਗੇ ਉੱਦਾਂ ਦਾ ਤੁਹਾਨੂੰ ਫਲ ਮਿਲੂਗਾ। ਤੁਹਾਨੂੰ ਵੀ ਇਸ ਚੀਜ਼ ਦਾ ਪਤਾ ਕਿ ਜਿੱਦਾਂ ਦੇ ਆਪਾਂ ਕਰਮ ਕਰਾਂਗੇ ਉੱਦਾਂ ਦਾ ਆਪਾਂ ਨੂੰ ਫਲ ਮਿਲੂਗਾ। ਕਹਿੰਦੇ ਹੁੰਦੇ ਆ ਕਿ ਕਿਸਮਤ 'ਚ ਜੋ ਲਿਖਿਆ ਉਹ ਨਹੀਂ ਮਤਲਬ ਟਲ ਸਕਦਾ, ਉਹ ਆਪਾਂ ਨੂੰ ਮਿਲਣਾ ਹੀ ਮਿਲਣਾ। ਜੋ ਕਿਸਮਤ 'ਚ ਲਿਖਿਆ ਉਹਦਾ ਫਲ ਆਪਾਂ ਨੂੰ ਮਿਲਣਾ ਮਿਲਣਾ। ਇਸੇ ਕਰਕੇ ਕਹਿੰਦੇ ਆ ਕਿ ਤੁਸੀਂ ਕਰਮ ਚੰਗੇ ਕਰੋਗੇ ਤੇ ਤੁਹਾਨੂੰ ਉੱਦਾਂ ਦਾ ਫਲ ਉਸੇ ਦਾ ਉਸੇ ਤਰੀਕੇ ਨਾਲ ਮਿਲੂਗਾ। ਅਤੇ ਤੁਸੀਂ ਚੰਗੇ ਕੰਮ ਕਰੋਗੇ ਤਾਂ ਤੁਹਾਨੂੰ ਚੰਗਾ ਫਲ ਮਿਲੂਗਾ, ਠੀਕ ਹੈ ਜੀ। ਅਤੇ ਕਿਸੇ ਦਾ ਕਰਮ 'ਚ ਮਤਲਬ ਕਿਸੇ ਦਾ ਹੱਕ ਨਾ ਖਾਓ, ਕਿਸੇ ਦਾ ਪੈਸਾ ਨਾ ਨੱਪੋ, ਕਿਸੇ ਦੀ ਜ਼ਮੀਨ ਜਾਇਦਾਦ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਆ, ਕਿਸੇ ਦਾ ਨੱਪੋ ਨਾ, ਠੀਕ ਆ। ਅਤੇ ਵੱਧ ਤੋਂ ਵੱਧ ਪੁੰਨ ਦਾਨ ਕਰਿਆ ਕਰੋ, ਚੰਗੇ ਕਰਮ ਕੰਮ ਕਰੋ, ਜਿੱਦਾਂ ਕਿ ਕੋਈ ਭੁੱਖਾ ਨੂੰ ਰੋਟੀ ਖਵਾ ਤੀ। ਪਹਿਲਾਂ ਤਾਂ ਜਿੱਦਾਂ ਮੈਂ ਪਹਿਲਾਂ ਤਾਂ ਆਪਣੇ ਵਲੋਗ ਦੇ ਵਿੱਚ ਕਹਿੰਦੀ ਹਾਂ, ਹੈ ਨਾ, ਜਿਹੜੇ ਨੰਗੇ ਪੈਰ ਤੁਰੇ ਫਿਰਦੇ ਵਿਚਾਰੇ ਗਰੀਬ ਜਿਹੜੇ ਹੁੰਦੇ ਆ, ਅਤੇ ਉਹਨਾਂ ਦੇ ਚੱਪਲਾਂ ਪਵਾ ਤੀਆਂ ਪੈਰਾਂ 'ਚ, ਪਸ਼ੂ ਪੰਛੀਆਂ ਨੂੰ ਜਿੱਦਾਂ ਕਿ ਪੰਛੀਆਂ ਨੂੰ ਦਾਣਾ ਮਤਲਬ ਪਾ ਤਾ, ਹੈ ਨਾ, ਚੋਗਾ ਪਾ ਤਾ ਪਸ਼ੂਆਂ ਨੂੰ, ਜਿੱਦਾਂ ਕਿ ਮਤਲਬ ਪੱਠੇ ਮਤਲਬ ਆਪਾਂ ਪਾ ਤੇ ਸੌ ਜਿੰਨੀ ਕੁ ਵੀ ਆਪਣੇ ਕੋਲ ਮਤਲਬ ਪਹੁੰਚ ਹੈਗੀ ਆ, ਆਪਾਂ ਪਾ ਤੇ ਅਤੇ ਇੱਦਾਂ ਦੇ ਪੁੰਨ ਦਾਨ ਕਰਿਆ ਕਰੋ। ਜੇ ਕੋਈ ਮੰਗਤਾ ਆ ਗਿਆ, ਕੌਲੀ ਆਟੇ ਦੇ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਜ਼ਰੂਰ ਪਾਇਆ ਕਰੋ, ਕਿਉਂਕਿ ਸੌ ਬੰਦੇ ਦੇ ਵਿੱਚ ਇੱਕ ਸਾਧੂ ਸੰਤ ਇੱਦਾਂ ਦੇ ਹੁੰਦੇ ਜਿਹੜੇ ਰੱਬ ਦੇ ਰੂਪ ਹੁੰਦੇ ਹੈ ਨਾ। ਇਸ ਕਰਕੇ ਕਦੇ ਕਿਸੇ ਨੂੰ ਮਾੜਾ ਬੋਲਣ ਦੀ ਲੋੜ ਨਹੀਂ ਹੈਗੀ ਗੀ। ਅਤੇ ਜਦੋਂ ਕੋਈ ਵੀ ਆਉਂਦਾ, ਜ਼ਰੂਰ ਕੌਲੀ ਆਟੇ ਦੀ ਪਾ ਦਿਓ ਅਤੇ ਚੰਗੇ ਕੰਮ ਜ਼ਰੂਰ ਕਰਿਆ ਕਰੋ, ਚੰਗੇ ਕਰਮ। ਕਿਸੇ ਨੂੰ ਰਵਾਓ ਨਾ, ਕਿਸੇ ਨੂੰ ਬਦਅਸੀਸ ਨਾ ਦਿਓ, ਕਿਉਂਕਿ ਜਦੋਂ ਆਪਾਂ ਕਿਸੇ ਦਾ ਕੋਈ ਵੀ ਚੀਜ਼ ਨੱਪਾਂਗੇ ਤਾਂ ਅਗਲਾ ਆਪਾਂ ਨੂੰ ਰੋ ਕੇ ਬਦਅਸੀਸਾਂ ਦਊ ਅਤੇ ਉਹ ਸੱਚੀ ਲੱਗਦੀ ਆ। ਇਸ ਕਰਕੇ ਕਿਸੇ ਨੂੰ ਦੁੱਖ ਦੇਣ ਬਾਰੇ ਸੋਚੋ ਨਾ, ਆਪਣੇ ਹੱਥਾਂ ਦੇ ਨਾਲ ਕਦੇ ਕਿਸੇ ਦਾ ਮਾੜਾ ਨਾ ਕਰੋ, ਕਦੇ ਵੀ, ਕਿਉਂਕਿ ਗਲਤੀ ਵਾਹਿਗੁਰੂ ਜੀ ਉਹ ਮਾਫ ਕਰ ਦਿੰਦੇ ਆ ਜਿਹੜੀ ਅਣਜਾਣੇ 'ਚ ਭੁਲੇਖੇ 'ਚ ਹੋਈ ਹੁੰਦੀ ਆ। ਜਿਹੜੀ ਜਾਣ ਬੁੱਝ ਕੇ ਆਪਾਂ ਇਸ ਹੱਥਾਂ ਨਾਲ ਗਲਤੀ ਕਰਕੇ ਅਤੇ ਉਹਦੀ ਆਪਾਂ ਮਾਫੀ ਮੰਗਾਂਗੇ, ਉਹ ਆਪਾਂ ਨੂੰ ਕਦੇ ਨਹੀਂ ਮਿਲਣੀ। ਵਾਹਿਗੁਰੂ ਦੇ ਨਾਲ ਆਪਾਂ ਇਹ ਪਰਮਾਤਮਾ ਦਾ ਅੱਜ ਦਿਨ ਆ ਅਤੇ ਇਸ ਕਰਕੇ ਮੈਂ ਛੋਟਾ ਜਿਹਾ ਵਲੋਗ ਬਣਾਇਆ ਅਤੇ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀਆਂ ਕੁਝ ਕੁ ਗੱਲਾਂ ਥੋੜ੍ਹੀਆਂ ਜਿਹੀਆਂ ਵੀ ਵਧੀਆ ਲੱਗੀਆਂ ਹੋਣ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਵੀਡੀਓ ਨੂੰ ਆਪਣੀ ਫੈਮਿਲੀ ਮੈਂਬਰ ਦੇ ਨਾਲ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ। ਤੇ ਬਸ ਜਦੋਂ ਮੈਨੂੰ ਹੌਲ ਜਿਹਾ ਉੱਠਦਾ ਗਾ ਕਿ ਮੈਂ ਕੁਝ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂ, ਮੈਂ ਵਲੋਗ ਬਣਾ ਲੈਂਦੀ ਹਾਂ ਛੋਟਾ ਜਿਹਾ। ਕੀ ਕਰਾਂ, ਡੇਲੀ ਮੈਂ ਕੋਈ ਇੱਦਾਂ ਦੇ ਕਿਹੜੇ ਕੰਟੈਕਟ ਲੈ ਕੇ ਆਵਾਂ, ਮੈਨੂੰ ਸਮਝ ਹੀ ਨਹੀਂ ਆਉਂਦੀ ਪਈ ਗੀ ਕਿ ਕੀ ਮੈਂ ਬੋਲਾਂ, ਕੀ ਮੈਂ ਬਣਾਵਾਂ ਵਲੋਗ। ਜੋ ਮੇਰੇ ਮਨ 'ਚ ਹੁੰਦਾ ਉਟਰ ਪਟਰ ਜੇ ਮੈਂ ਬੋਲ ਦਿੰਦੀ। ਪਰ ਅੱਜ ਜਿੱਦਾਂ ਕਿ ਤੁਹਾਨੂੰ ਕਿਹਾ ਹੀ ਆ ਕਿ ਬਸ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੀ, ਇਸ ਕਰਕੇ ਆਪਾਂ ਛੋਟਾ ਜਿਹਾ ਵਲੋਗ ਮੈਂ ਕਿਹਾ ਚਲੋ ਮਤਲਬ ਬਣਾ ਦਿੰਦੇ ਹਾਂ। ਅਤੇ ਮੌਸਮ ਅੱਜ ਤਾਂ ਬਹੁਤ ਹੀ ਜ਼ਿਆਦਾ ਹੈਗਾ ਖਰਾਬ ਹੀ ਹੋ ਚੁੱਕਿਆ, ਕਿਉਂਕਿ ਝੜੀ ਲੱਗ ਚੁੱਕੀ ਆ ਅਤੇ ਬਹੁਤ ਹੀ ਜ਼ਿਆਦਾ ਮੀਂਹ ਮਤਲਬ ਪੈ ਰਿਹਾ। ਪਹਿਲਾਂ ਬਹੁਤ ਜ਼ਿਆਦਾ ਪੈ ਗਿਆ, ਹੁਣ ਵੀ ਪਈ ਜਾਂਦਾ। ਅਤੇ ਹੁਣ ਆਪਾਂ ਬਸ ਜੀ ਆਹ ਦੇਖੋ ਕਿੰਨਾ ਪਾਣੀ ਫੇਰ ਹੋ ਗਿਆ, ਝੋਨੇ ਫੇਰ ਵਿਚਾਰੇ ਭਰ ਗਿਆ ਤੇ ਸਾਡੇ ਨਿਉ ਦੇ ਨਾਲ ਫੇਰ ਪਾਣੀ ਇੰਨਾ ਜ਼ਿਆਦਾ, ਮੈਨੂੰ ਟੈਨਸ਼ਨ ਦੀ ਸਾਡੇ ਨਿਉ 'ਚ ਪਾਣੀ ਜਾਂਦਾ। ਆਹ ਦੇਖੋ ਥੋੜ੍ਹਾ ਥੋੜ੍ਹਾ ਫਰਕ ਸਾਈਡਾਂ ਤੇ ਵੇਲੋ ਜਮਾਂ ਮਿੱਟੀ ਮੁੱਟੀ ਚੱਕੀ ਗਈ ਆ। ਤੇ ਆਹ ਦੇਖੋ ਝੋਨੇ 'ਚ ਪਾਣੀ ਭਰ ਗਿਆ ਪੂਰਾ। ਇੱਦਾਂ ਦਾ ਕੁਛ ਮੌਸਮ ਹੋਇਆ ਪਿਆ ਵਾ। ਤੇ ਆਹ ਸਾਡੀ ਕੁੜੀ ਕਮਲ ਮਾਰਦੀ ਪਈ, ਸਿਰ ਨਹਾਤੀ ਹੋਈ ਆ ਤੇ ਇਹ ਨਾ ਆਪਣੇ ਵਾਲ ਗਿੱਲੇ ਕਰੀ ਜਾਂਦੀ ਆ। ਆਹ ਦੇਖੋ ਜੀ ਸਾਡੇ ਪਿੰਡ ਦਾ ਨਜ਼ਾਰਾ ਕੁਛ ਇੱਦਾਂ ਦਾ।